ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮਾਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਸੋ ਕੈਨੇਡਾ ਦੇ ਨਵੇਂ ਅਪਡੇਟ ਨੇ, ਬਹੁਤ ਸਾਰਿਆਂ ਨੂੰ ਲੱਗਦਾ ਹੋਣਾ ਕਿ ਯਾਰ ਕੈਨੇਡਾ ਬੰਦ ਹੋ ਗਿਆ ਸ਼ਾਇਦ ਨਾ, ਹੁਣ ਸਾਰੀਆਂ ਜਿਹੜੀਆਂ ਕਿ ਉਮੀਦਾਂ ਟੁੱਟ ਗਈਆਂ। ਬਟ ਕਹਿੰਦੇ ਨਾ ਕਿ ਉਹੀ ਦੁਬਾਰਾ ਮੈਂ ਕਹੂੰਗਾ ਕਿ ਜਿੱਦਾਂ ਦਾ ਇੱਕ ਸਾਡਾ ਮੈਂ ਤਾਂ ਦੇਖਣ ਦਾ ਨਜ਼ਰੀਆ ਵੀ ਜਿੰਨਾ ਕੁ ਅੱਜ ਤੱਕ ਜ਼ਿੰਦਗੀ ਚ ਅਪ ਡਾਊਨ ਦੇਖੇ ਆ, ਜ਼ਿੰਦਗੀ 'ਚ ਜੋ ਤਜਰਬਾ ਸਿੱਖਿਆ, ਸੋ ਅਸੀਂ ਤਾਂ ਪੋਜ਼ਿਟਿਵਿਟੀ, ਮੈਂ ਤਾਂ ਕਹੂੰਗਾ ਇਹ ਵੀ ਅਪਡੇਟ ਮੈਂ ਤਾਂ ਕਹੂੰਗਾ ਪੂਰਾ ਹੰਡਰਡ ਪਰਸੈਂਟ ਪੋਜ਼ਿਟਿਵਿਟੀ ਹੈ। ਸੋ ਤੁਹਾਡੇ ਨਾਲ ਅਪਡੇਟ ਵੀ ਮੈਂ ਸਾਂਝਾ ਕਰਦਾ, ਪਹਿਲਾਂ ਪੋਜ਼ਿਟਿਵਿਟੀ ਮੈਂ ਦੱਸ ਦਵਾਂ ਕੀ ਹੈਗਾ, ਕਿਉਂਕਿ ਇਸ ਵੇਲੇ ਜੋ ਕੈਨੇਡਾ ਦੀ ਮੈਂ ਤਾਂ ਕਹੂੰਗਾ ਮਿੱਟੀ ਪਲੀਤ ਹੋ ਰਹੀ ਆ ਸੋਸ਼ਲ ਮੀਡੀਆ ਤੇ, ਠੀਕ ਆ, ਜੋ ਕਹਿ ਰਿਹਾ ਕਿ ਸਾਡੇ ਬੱਚੇ settlement, P R, work permit, whatever ਜੋ ਸਭ ਕੁਝ ਹੋ ਰਿਹਾ ਨਾ, ਸੋ ਇਹ ਅਪਡੇਟ Clarity ਆ ਕਿ ਤੁਹਾਡੇ ਬੱਚਿਆਂ ਨੂੰ ਇੱਕ ਰਾਹ ਬਣਾਤਾ, ਪਰ ਇਸ ਰਾਹ ਤੇ ਤੁਰ ਪਓ, ਤੁਸੀਂ ਵਰਕ ਪਰਮਿਟ ਵੀ ਲੈ ਲਓਗੇ, ਤੁਸੀਂ ਪੀਆਰ ਵੀ ਲੈ ਲਓਗੇ। ਉਹਨਾਂ ਨੇ ਆਪਣੀਆਂ ਸਾਰੀਆਂ ਸ਼ਰਤਾਂ ਐਡਵਾਂਸ ਦੱਸਤਾ। ਮੈਂ ਤਾਂ ਕਹੂੰਗਾ ਕੈਨੇਡਾ ਆਪਣੀ ਇੱਜ਼ਤ ਬਚਾ ਲਈ ਹੈ, ਕੈਨੇਡਾ ਨੇ ਲੌਂਗ ਟਰਮ ਦੇ ਵਿੱਚ ਹੈਗਾ। ਸੋ ਇਹ ਇਸ ਵੇਲੇ ਪੋਜ਼ਿਟਿਵ ਅਪਡੇਟ ਆ, ਬਟ ਹਾਂ ਦੱਸ ਵੀ ਦਵਾਂ ਨੈਗੇਟਿਵ ਕਿਹਨਾਂ ਵਾਸਤੇ ਹੈਗਾ। ਨੈਗੇਟਿਵ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਤੇ ਪੜ੍ਹਾਈ ਤੋਂ ਕਿਨਾਰਾ ਕਰਨਾ, ਜਿਨ੍ਹਾਂ ਦੇ ਥਾਟਸ ਆ ਕੈਨੇਡਾ ਪਹੁੰਚਾ ਦੇ, ਉੱਥੇ ਜਾ ਕੇ ਦੇਖ ਲਾਂਗੇ ਕੀ ਕਰਨਾ, ਜੁਗਾੜ ਲਾ ਲਾਂਗੇ। ਜੁਗਾੜ ਸਭ ਬੰਦ ਹੋ ਚੁੱਕੇ, ਚੋਰ ਮੋਰੀਆਂ ਸਭ ਬੰਦ ਆ। ਹੁਣ ਚੱਲੇਗਾ ਬੱਚਾ ਸਿਰਫ ਸਿਰਫ ਸਹੀ ਰਾਹ ਤੇ ਚੱਲੇ। ਤੁਹਾਡਾ ਸਲਾਹਕਾਰ ਕੌਣ ਹੈ ਇਸ ਵੇਲੇ, ਤੁਹਾਨੂੰ ਐਡਵਾਈਸ ਕਿਹਨੇ ਦਿੱਤੀ ਆ, ਤੁਸੀਂ ਕਿਹੜੇ ਥਰੂ ਬਾਹਰ ਜਾ ਰਹੇ ਆ, ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰੇਗਾ। ਸੋ ਮੈਂ ਗੱਲਾਂ ਦੇ ਨਾਲ ਨਹੀਂ, ਤੁਹਾਡੇ ਨਾਲ ਪ੍ਰੂਫ ਦੇ ਨਾਲ ਮੈਂ ਤੁਹਾਡੇ ਨਾਲ Clarity ਤੇ ਤੁਹਾਨੂੰ ਆਉਂਗਾ। ਤੇ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਜਿਹੜੇ ਬੱਚੇ ਆ ਉੱਥੇ ਇਹ ਵੀ ਸਵਾਲ ਸੀਗਾ ਖਾਸ ਤੌਰ ਤੇ ਕਿ ਜਿਹੜੀਆਂ ਜੇ ਹੁਣ ਲਿਸਟ ਆਉਂਦੀ ਆ, ਸਾਡਾ ਬੱਚਾ ਗਿਆ ਹੋਇਆ, ਪੜ੍ਹ ਰਿਹਾ, ਐਮਬੈਸੀ 'ਚ ਫਾਈਲ ਲੱਗੀ ਹੋਈ, ਸਾਡੇ ਨਾਲ ਕੀ ਧੱਕਾ ਨਾ ਕਿਤੇ ਹੋ ਜਾਓ। ਕੋਈ ਧੱਕਾ ਨਹੀਂ ਹੁੰਦਾ। ਇਹ ਲਿਸਟ ਉਹਨਾਂ ਬੱਚਿਆਂ ਵਾਸਤੇ ਨਹੀਂ ਹੈਗੀ ਜਿਹੜੇ ਉੱਥੇ ਗਏ ਹੋਏ, ਪੜ੍ਹ ਰਹੇ ਆ, ਪੜ੍ਹਾਈ ਖਤਮ ਹੋਈ ਹੁਣ ਹੋਣੀ, ਅਗਲੇ ਸਾਲ ਹੋਣੀ। ਉਹ ਵੀ ਬੱਚੇ ਆ ਜਿਹੜੇ ਹਜੇ ਵੀ ਇੱਕ ਨਵੰਬਰ ਦੋ ਹਜ਼ਾਰ ਚੌਵੀ ਵੀ ਜਿਹਨੇ ਆਫਰ ਲੈਟਰ ਆਈਆਂ, ਫੀਸਾਂ ਵੀ ਭਰੀਆਂ ਸੀ ਨਾ, ਉਹ ਵੀ ਸੇਫ ਹੈਗੇ ਆ। ਇੱਕ ਨਵੰਬਰ ਦੋ ਹਜ਼ਾਰ ਚੌਵੀ ਤੱਕ ਜੇ ਤੁਸੀਂ ਫਾਈਲ ਲਾ ਦਿੰਦੇ ਆ, ਪੁਰਾਣਾ ਸਾਰੇ ਰੂਲ, ਪੁਰਾਣੇ ਕੋਰਸਸ, ਕੋਈ ਕੋਰਸ ਲਿਸਟ ਨਹੀਂ, ਤੁਸੀਂ ਵਰਕ ਪਰਮਿਟ ਤੁਹਾਨੂੰ ਮਿਲੇਗਾ। ਵਟਐਵਰ ਦਾ ਤੁਹਾਡਾ ਕੋਰਸ ਆ, ਤੁਹਾਡਾ ਕਾਲਜ, ਤੁਹਾਡੀ ਯੂਨੀਵਰਸਿਟੀ ਉਹ ਐਲੀਜੀਬਲ ਚਾਹੀਦੀ ਹੈ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇਣ ਦੇ ਵਿੱਚ। ਸਿਰਫ ਆਹ ਜਿਹੜੀ ਕੀ ਚੀਜ਼ ਹੈਗੀ ਆ, ਸੋ ਸਭ ਤੋਂ ਵੱਡੀ Clarity ਇਹ ਆਈ ਆ। ਦੂਜੀ ਚੀਜ਼ ਮੈਂ ਟੀਮ ਨੂੰ ਕਹੂੰਗਾ ਸਕਰੀਨਸ਼ਾਟ ਨਾਲ ਜ਼ਰੂਰ ਸਾਂਝਾ ਕਰਨ ਸਾਡੇ ਇੱਥੇ, ਕਿਉਂਕਿ ਮੈਂ ਤੁਹਾਡੇ ਨਾਲ ਪ੍ਰੂਫ ਨਾਲ ਗੱਲ ਕਰਨੀ ਅੱਜ ਦੇ ਇਸ ਸ਼ੋਅ ਦੇ ਵਿੱਚ। ਸੋ ਆ ਇਹ ਲਿੰਕ ਹੈਗਾ ਐਮਬੈਸੀ ਦੀ ਆਪਣੀ ਜਿਹੜੀ ਸਾਈਟ ਹੈਗੀ ਆ, ਮੈਂ ਚਾਹੇ ਜੋ ਮਰਜ਼ੀ ਬੋਲ ਲਵਾਂ, ਸਾਹਮਣੇ ਜਿਹੜੇ ਕੀ ਆ ਤੁਹਾਡੇ ਜਿਹੜਾ ਕੀ ਇੱਥੇ ਪਿਆ ਹੈਗਾ। ਸੋ ਟੀਮ ਨੂੰ ਕਹੂੰਗਾ ਕਿ ਇੱਥੇ ਇੱਕ ਵਾਰੀ ਫੇਰ ਦੁਬਾਰਾ ਸਕਰੀਨਸ਼ਾਟ ਬੇਟਾ ਉਹ ਜਿਹੜੀ ਸਾਂਝਾ ਕਰੇ, ਵੀਡੀਓ ਜਾਂ ਬਿਲਕੁਲ ਪੂਰੀ ਬਣਾਈ ਆ, ਤੁਸੀਂ ਆਪ ਦੇਖ ਸਕਦੇ ਆ changes to P G W P eligibility. ਜੇ ਤੁਸੀਂ ਆ ਇੱਥੇ ਦੇਖੋਗੇ ਨਿਊ ਰਿਕੁਆਇਰਮੈਂਟ ਦਾ ਜਿਹੜਾ ਉਹਨਾਂ ਨੇ ਇੱਕ ਲਾਤਾ ਟੈਬਲੇਟ ਕਿ ਨਵੇਂ ਅਪਲਾਈ ਆ, ਸੋ ਉਹਦੇ ਵਾਸਤੇ ਉਹਨੇ ਇੱਕ ਪੂਰਾ ਕਲੀਅਰ ਦੱਸਿਆ ਕਿ ਕੀ ਅਸੀਂ ਕਿਹੜਾ ਅਸੀਂ ਕਈ ਇਹ ਚੇਂਜਸ ਸਾਡੇ 'ਚ ਨਹੀਂ ਆਏ, ਜੇ ਕਈਆਂ ਨੂੰ ਕਿੰਨਾਂ ਨੂੰ ਇਹ 'ਚ ਫਰਕ ਨਹੀਂ ਪਊਗਾ, ਕਿੰਨਾਂ ਨੂੰ ਫਰਕ ਪਊਗਾ, ਸਾਰੀ Clarity ਆ।
ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ। ਸੋ ਆਹ ਦੇਖੋ ਤੁਸੀਂ, ਨਿਊ ਐਲੀਜੀਬਲ ਰਿਕੁਆਇਰਮੈਂਟ ਤੁਸੀਂ ਦੇਖਦੇ ਆ। So if you submitted your study permit application before first of November, so means ਤੁਹਾਡਾ ਸਾਰਾ ਕੁਝ ਹੀ ਜਿਹੜਾ ਕੀ ਆ ਉਹ ਪੁਰਾਣੇ ਚੱਲਣਗੇ। Then if you submit your study permit application on and or or after first of ਜਿਹੜਾ ਕਿ ਨਵੰਬਰ ਨੂੰ, on and or after, ਮਤਲਬ ਕਿ ਇੱਕ ਤਰੀਕ ਨੂੰ ਜੇ ਤੁਸੀਂ ਆਪਣੀ ਫਾਈਲ ਲਾਉਂਦੇ ਆ, ਤੁਹਾਨੂੰ ਨਵੇਂ ਰੂਲਸ ਕਰਨੇ ਪੈਣੇ ਆ। ਹਾਂ, ਪੀਜੀਡਬਲਯੂਪੀ ਇੱਕ ਹੋਰ ਦੱਸਾਂ, ਜਿਹੜੀ ਕਿ ਉੱਥੇ ਦੀ ਯੂਨੀਵਰਸਿਟੀ, ਕੈਨੇਡਾ ਦੀ ਸਰਕਾਰ ਨੇ ਉਤਸ਼ਾਹ ਦਿੱਤਾ, ਜੇ ਤੁਸੀਂ ਉੱਥੇ ਯੂਨੀਵਰਸਿਟੀਆਂ ਚੋਂ ਡਿਗਰੀ ਕਰਦੇ ਆ ਬੜਾ ਜਾਂ ਮਾਸਟਰਸ ਕਰਦੇ ਆ, ਡਿਗਰੀ ਉੱਥੇ ਤਿੰਨ ਸਾਲ ਦੀ ਵੀ ਆ, ਡਿਗਰੀ ਉੱਥੇ ਚਾਰ ਸਾਲ ਦੀ ਵੀ ਤੁਸੀਂ ਕੰਪਲੀਟ ਕਰ ਸਕਦੇ ਆ। ਫਾਸਟ ਟਰੈਕ 'ਚ ਜਾ ਕੇ ਸਕਾਲਰਸ਼ਿਪਸ ਵਾਧੂ ਯੂਨੀਵਰਸਿਟੀਆਂ ਦੇ ਰਹੇ ਆ। ਸੋ ਵਿਨ ਵਿਨ ਸਿਚੁਏਸ਼ਨ ਜਿਹੜੀ ਹੈਗੀ ਆ ਬੱਚਿਆਂ ਵਾਸਤੇ। ਸੋ ਤੁਸੀਂ ਹੁਣ ਡਿਪਲੋਮਿਆਂ ਦੇ ਰੇਟ ਦੇ ਵਿੱਚ, ਡਿਪਲੋਮਿਆਂ ਦੇ ਜਿਹੜੇ ਖਰਚੇ ਦੇ ਵਿੱਚ ਤੁਸੀਂ ਡਿਗਰੀ ਵੀ ਜਿਹੜੀ ਕੀ ਕਰ ਸਕਦੇ ਹੈਗੇ ਆ। ਉਹਦੇ ਵਾਸਤੇ ਕੋਈ ਵੀ ਜਿਹੜੀ ਕੀ ਆਕੂਪੇਸ਼ਨ ਡਿਮਾਂਡ ਮੈਟਰ ਨਹੀਂ ਕਰੇਗੀ, ਤੁਹਾਨੂੰ ਸਿੱਧਾ ਵਰਕ ਪਰਮਿਟ ਤੁਸੀਂ ਜਿਹੜੇ ਕਿ ਲੈ ਸਕੋਗੇ ਜਿਹੜਾ ਉੱਥੇ। ਬਟ ਹਾਂ, ਜਿਹੜੀ ਚੀਜ਼ ਮੇਨ ਜਿਹੜੀ ਹੈਗੀ ਆ ਆਇਲਟਸ ਦੀ ਸੀਗੀ, ਪੀਟੀਈ ਤੇ ਸੀਗੀ, ਉਹ ਵੀ ਉਹਨਾਂ ਨੇ Clarity ਕਰ ਦਿੱਤੀ ਆ। ਆਇਲਟਸ ਤਾਂ ਦੇਣੀ ਪਊਗੀ, ਯੂਨੀਵਰਸਿਟੀ ਪਾਸ ਆਊਟ ਡਿਗਰੀ ਆ, ਛੇ ਇੰਚ ਲੈਣੇ ਪੈਣੇ, ਕਾਲਜ ਤੋਂ ਪਾਸ ਆਊਟ ਹੈਗੇ ਆ, ਪੰਜ ਇੰਚ ਨਾਲ ਵੀ ਜਿਹੜਾ ਕਿ ਤੁਹਾਡਾ ਜਿਹੜਾ ਕਿ ਸਰ ਜਾਣਾ। ਯੈਸ, ਜਿਹੜਾ ਸਵਾਲ ਸੀਗਾ ਪੀਟੀਈ, ਬਿਲਕੁਲ ਤੁਸੀਂ ਐਲੀਜੀਬਲ ਜਿਹੜੀ ਹੈਗੀ ਆ। ਪੀਟੀਈ ਜਿਹੜਾ ਕੀ ਆ ਤੁਹਾਡੇ ਪੀਟੀਈ ਵੀ ਤੁਸੀਂ ਕਰਕੇ ਆਪਣਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਜਿਹੜਾ ਕਿ ਤੁਹਾਨੂੰ ਪੜ੍ਹਾਈ ਤੋਂ ਬਾਅਦ ਮਿਲਣਾ ਵਾ, ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਵਾ, ਤੁਸੀਂ ਬਿਲਕੁਲ ਜਿਹੜਾ ਕਿ ਉਹ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਵਿੱਚ ਤੁਸੀਂ ਜਿਹੜਾ ਕਿ ਐਲੀਜੀਬਲ ਜਿਹੜਾ ਕਿ ਹੋ ਸਕਦੇ ਹੈਗੇ ਆ। ਸੋ ਮੇਨ ਚੀਜ਼ ਜਿਹੜਾ ਮੇਨ ਅੱਜ ਦਾ ਮੁੱਦਾ ਹੈਗਾ, ਜਿਹੜਾ ਮੇਨ ਮੇਨ ਜਿਹੜਾ ਅੱਜ ਦਾ ਮੁੱਦਾ ਉਹ ਹੈਗਾ ਵਾ ਕਿ ਸਭ ਤੋਂ ਇੰਪੋਰਟੈਂਟ ਕਿਹੜੇ ਕੋਰਸਸ ਦੇ ਲਈ ਸਭ ਨੂੰ ਲੱਗ ਰਿਹਾ ਹੋਣਾ ਕਿ ਸ਼ਾਇਦ ਕਾਲਜ ਕੋਰਸਸ ਜਿਹੜੇ ਕੀ ਆ ਇਹ ਮਤਲਬ ਕਿ ਹੁਣ ਬੰਦ ਹੋ ਜਾਣਗੇ। ਬੜਾ ਬੰਦ ਨਹੀਂ ਹੋਣੇ। ਸਤਾਨਵੇਂ ਪੇਜਸ ਦੀ, ਹੁਣ ਮੈਂ ਤੁਹਾਨੂੰ ਹੁਣੀ ਤੁਹਾਨੂੰ ਦਿਖਾਉਂਦਾ, ਇੱਥੇ ਸਤਾਨਵੇਂ ਪੇਜਸ ਦੀ ਲਿਸਟ ਹੈਗੀ ਜਿਹੜੀ ਆ। ਸੋ ਜਿਹਦੇ ਤੇ ਜਿਹੜੀ ਕਿ ਐਗਰੀਕਲਚਰ ਦੇ ਨਾਲ ਰਿਲੇਟਡ ਹੈਗਾ, ਸਟੈਮ ਕੋਰਸ। ਕਈਆਂ ਨੂੰ ਲੱਗ ਰਿਹਾ ਸੀ ਸ਼ਾਇਦ ਹੁਣ ਮੈਨੇਜਮੈਂਟ ਵਾਲੇ ਬੱਚੇ ਰਹਿ ਜਾਣਗੇ, ਹੁਣ ਕਮਰਸ ਵਾਲੇ ਬੱਚਿਆਂ ਦਾ ਵੀਜ਼ਾ ਨਹੀਂ ਆਉਂਦਾ, ਹੁਣ ਆਰਟਸ ਵਾਲੇ ਬੱਚਿਆਂ ਵਾਸਤੇ ਉੱਥੇ ਫਿਊਚਰ ਜਿਹੜਾ ਕਿ ਹੋ ਗਿਆ। ਸੋ ਜਿੱਦਾਂ ਕਿ ਤੁਸੀਂ ਇਹ ਦੇਖ ਸਕੋ ਦੇਖ ਸਕਦੇ ਹੋਵੋਗੇ, ਸੋ ਆ ਪੀਟੀਈ ਵੀ ਜਿਹੜੀ ਕਿ ਉਹਨੇ ਐਲੀਜੀਬਲ ਕਰਤੀ ਆ, you should take the P T E core option, P T E ਵੀ ਤੁਸੀਂ ਕਰ ਸਕਦੇ ਹੈਗੇ ਆ। ਸੋ ਇਹ ਪੋਜ਼ਿਟਿਵ ਚੀਜ਼ ਆ। ਸੋ ਦੱਸਿਆ ਨਾ ਕਿ ਇਹ ਵਾਲੇ ਅਪਡੇਟ ਨੇ ਹਰ Clarity ਦਿੱਤੀ ਹੈ। ਫਿਰ ਵੀ ਤੁਹਾਡਾ ਕੋਈ ਰਹਿ ਰਿਹਾ, ਵੀਡੀਓ ਤੇ ਕਮੈਂਟ ਤੁਸੀਂ ਜ਼ਰੂਰ ਭੇਜ ਦਿਓ, ਕਰ ਦਿਓ ਆਪਣਾ ਕਮੈਂਟ ਕਿ ਆਪਾਂ ਬਾਅਦ ਚੋਂ ਕਰ ਸਕੀਏ। So field of study requirement ਜਿਹੜਾ ਕਿ ਆਉਣ ਵਾਲੇ agriculture, agri food, health care, science technology, STEM ਜਿਹਨੂੰ ਆਪਾਂ ਕਹਿੰਦੇ, engineering, management, trade, transport. So ਬੇਟਾ, ਕੱਲਾ ਇੱਥੇ ਹੀ ਨਹੀਂ ਮੁੱਕਦੀ। ਆਪਾਂ ਨੂੰ ਲੱਗਦਾ ਮੈਂ ਮੈਂ ਕਮਰਸ ਦਾ ਬੱਚਾ, ਮੈਂ ਐਗਰੀਕਲਚਰ ਕੀ ਕਰੂੰਗਾ, ਮੈਂ ਹੈਲਥ ਕੇਅਰ ਦੇ ਵਿੱਚ ਕੀ ਕਰੂੰਗਾ, ਮੈਂ ਸਟੈਮ ਦੇ ਵਿੱਚ ਤਾਂ ਹੋ ਨਹੀਂ ਸਕਦਾ। ਬਿਲਕੁਲ ਇਦਾਂ ਨਹੀਂ ਕਿ ਨਾਨ ਮੈਡੀਕਲ ਮੈਡੀਕਲ ਵਾਸਤੇ ਲਿਸਟ ਨਹੀਂ ਹੈ, ਸਾਰਿਆਂ ਵਾਸਤੇ ਹੈਗੀ ਆ ਇਹ। ਆਰਟਸ ਵਾਲੇ ਬੱਚੇ, ਕਮਰਸ ਵਾਲੇ ਬੱਚੇ, ਸਭ ਕੁਝ ਆ। ਐਗਰੀਕਲਚਰ ਬਿਜ਼ਨਸ ਮੈਨੇਜਮੈਂਟ ਦੇ ਵੀ ਕੋਰਸਸ ਜਿਹੜੇ ਵਿੱਚ ਹੈਗੇ ਆ, I T business management ਦੇ ਵੀ ਜਿਹੜੇ ਕੋਰਸਸ ਜਿਹੜੇ ਕੀ ਹੈਗੇ ਆ, ਟਰਾਂਸਪੋਰਟ ਦੇ ਵਿੱਚ ਜਿਹੜੇ ਕਿ ਆਪਾਂ ਨੇ ਸੀਗਾ ਨਾ ਸਪਲਾਈ ਚੇਨ ਮੈਨੇਜਮੈਂਟ ਜਿਹੜਾ ਸੀਗਾ ਜਾਂ ਲੌਜਿਸਟਿਕਸ ਦੇ ਨਾਲ ਆਲਰੇਡੀ ਬੜੇ ਪੀਜੀ ਦੇ ਕੋਰਸਸ ਕਰ ਰਹੇ ਸੀ। ਤਕਰੀਬਨ ਲਗਭਗ ਜੇ ਮੈਂ ਕਹਾਂ ਚੇਂਜ ਨਹੀਂ ਕੁਝ ਹੋਇਆ, ਪਰ Clarity ਦੇਤੀ ਹੈ ਭਰਾ, ਇਹਨਾਂ ਨੂੰ ਪ੍ਰਾਇੋਰਟੀ ਦੇ ਦਿਓ, ਬੇਸਿਕਸ ਦੇ ਦਿਓ। ਹਾਂ, ਜਿਹੜੇ ਬੇਸਿਕਸ ਕੋਰਸ ਜੁਗਾੜ ਜਿਹੜਾ ਲੱਗਦਾ ਸੀ ਉਹ ਸਭ ਕੁਝ ਬੰਦ ਹੈਗਾ। ਇਹ ਬੇਸਿਕ ਕੋਰਸ ਲਗਭਗ ਸਾਰੇ ਕੋਰਸਸ ਆਏ ਆ ਤੇ ਮੋਸਟ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਟਾਈਮ ਦਿੱਤਾ ਗਿਆ ਤੁਹਾਨੂੰ ਕਿ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਜੇ ਤੁਸੀਂ ਫਾਈਲ ਲਾਉਂਦੇ ਆ ਤੇ ਇਹ ਵਾਲੇ ਕੋਰਸਸ ਤੁਹਾਨੂੰ ਚਾਹੀਦੇ ਆ। ਲਿਸਟ ਛੋਟੀ ਨਹੀਂ ਹੈਗੀ, ਇਹ ਲਗਭਗ ਹਜ਼ਾਰ ਕੁ ਕੋਰਸ ਜਿਹੜਾ ਕਿ ਹੋਣਾ, ਹਜ਼ਾਰ ਇੱਕ ਹਜ਼ਾਰ ਕੋਰਸਸ ਜਿਹੜਾ ਕਿ ਇਹਦੇ ਵਿੱਚ ਜਿਹੜਾ ਕੀ ਆ ਤੁਹਾਨੂੰ ਤੁਸੀਂ ਇਹਦੇ ਵਿੱਚ ਹੋਣਾ ਚਾਹੀਦਾ ਕਿ ਉਹ ਹੈਲਥ ਕੇਅਰ ਦੇ ਨਾਲ ਰਿਲੇਟਡ ਤੁਸੀਂ ਇਹ ਕੋਰਸਸ ਦੇਖ ਸਕਦੇ ਆ। ਸੋ ਆ ਦੇਖੋ, ਸਤਾਨਵੇਂ ਸਤਾਨਵੇਂ ਜਿਹੜੇ ਕੀ ਆ ਪੇਜਸ ਜਿਹੜੇ ਹੈਗੇ ਆ ਜਿੱਥੇ ਆ ਕੋਰਸਸ ਦੀ ਲਿਸਟ ਹੈਗੀ ਆ। ਸੋ ਲਿੰਕ ਵੀ ਤੁਹਾਡੇ ਨਾਲ ਡਿਸਕ੍ਰਿਪਸ਼ਨ ਬਾਕਸ 'ਚ ਸ਼ੇਅਰ ਕਰ ਦਾਂਗੇ, WhatsApp ਤੇ ਸ਼ੇਅਰ ਕਰਦੇ ਆ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਦੇਖ ਸਕੋਗੇ। ਸੋ ਆ ਦੇਖੋ, ਜਿੱਦਾਂ ਬਾਕੀ ਤੁਸੀਂ ਸਾਰੇ ਸਟੈਪ ਬਾय ਸਟੈਪ ਦੇਖ ਸਕਦੇ ਆ। ਸੋ ਇੱਕ ਹੋਰ ਮੈਂ ਦੱਸ ਦਵਾਂ ਕਿ ਜਿਹੜਾ ਬੱਚੇ ਐਸੋਸੀਏਟ ਡਿਗਰੀ ਨੂੰ ਵੀ ਬੜਾ ਡਰੇ ਹੋਏ ਸੀ, ਖਾਸ ਤੌਰ ਤੇ ਬੀਸੀ ਵਾਲੇ ਬੱਚੇ ਸੀ ਨਵੇਂ। ਸੋ ਨਵਿਆਂ ਦਾ ਸੋਚ ਕੇ ਬੇਟਾ ਸਟੈਮ ਦੇ ਵਿੱਚ, ਮੈਥਸ ਦੇ ਵਿੱਚ ਤੁਸੀਂ ਕਰਦੇ ਆ, ਫਿਜ਼ਿਕਸ ਕੈਮਿਸਟਰੀ ਦੇ ਵਿੱਚ ਕਰਦੇ ਆ, ਤੁਸੀਂ ਕੰਪਿਊਟਰ ਸਾਇੰਸ ਦੇ ਵਿੱਚ ਕਰਦੇ ਆ, ਯੈਸ, ਤੁਸੀਂ ਅੱਜ ਵੀ ਐਲੀਜੀਬਲ ਜਿਹੜੇ ਕੀ ਆ ਤੁਸੀਂ ਵਰਕ ਪਰਮਿਟ ਲਈ ਹੋ ਸਕਦੇ ਆ। ਪਹਿਲੀ ਗੱਲ ਤਾਂ ਜਿਨ੍ਹਾਂ ਦੀਆਂ ਆਫਰ ਲੈਟਰ ਆਈਆਂ, ਫੀਸ ਪੇਮੈਂਟ ਜਿਨ੍ਹਾਂ ਨੇ ਕੀਤੀ ਹੋਈ ਆ ਨਾ, ਉਹਨਾਂ ਨੂੰ ਤਾਂ ਡਰਨ ਦੀ ਲੋੜ ਨਹੀਂ ਯਾਰ। ਇੱਕ ਨਵੰਬਰ ਤੋਂ ਪਹਿਲਾਂ ਫਾਈਲ ਲਾ ਦਿਓ, you are safe. ਤੁਹਾਨੂੰ ਬੇਫਿਕਰ ਹੋ ਕੇ ਇੱਕ ਵੀ ਪਰਸੈਂਟ ਦੀ ਡਰਨ ਦੀ ਲੋੜ ਨਹੀਂ, ਕਿਉਂਕਿ ਇਹ ਜੋ ਮੈਂ ਤੁਹਾਡੇ ਨਾਲ ਸਕਰੀਨ ਸ਼ਾਟ ਜਿਹੜਾ ਸਾਡੇ ਨਾਲ ਚੱਲ ਰਹੀ ਹੈ ਸਕਰੀਨ, ਇਹ ਐਮਬੈਸੀ ਦੀ ਆਪਣੀ ਆਫੀਸ਼ੀਅਲ ਸਾਈਟ ਜਿਹੜੀ ਹੈਗੀ ਆ, ਨਾ ਕਿ ਸਿਰਫ ਮੈਂ ਉੱਦਾਂ ਤੁਹਾਡੇ ਨਾਲ ਵਰਬਲੀ ਗੱਲਾਂ ਕਰਦਾ ਕਿ ਇਹ ਹੋ ਜੂ, ਇੱਦਾਂ ਹੋ ਜੂਗਾ। ਸੋ ਲਗਭਗ ਤੁਸੀਂ ਆਪ ਨੋਟ ਕਰੋ, ਤੁਹਾਡੇ ਜੇ ਬੱਚੇ ਪੜ੍ਹ ਵੀ ਰਹੇ ਹੋਣਗੇ ਨਾ, ਇਹਦੇ ਵਿੱਚੋਂ ਕੋਰਸਸ ਜ਼ਰੂਰ ਹੋਣਗੇ। ਹਾਂ, ਜਿਹੜੇ ਬੇਸਿਕ ਜੇ ਕੋਰਸਸ ਸੀਗੇ, ਹਸਪਿਟੈਲਿਟੀ, ਇਹ ਉਹ ਕੁਛ ਆ, ਉਹ ਥੋੜੇ ਜ਼ਰੂਰ ਛਾਂਟੇ ਜਾਣਗੇ। ਐਂਡ ਹਜੇ ਇੱਕ ਹੋਰ ਦੱਸ ਦਵਾਂ, ਕੈਨੇਡਾ ਦੇ ਜਿਹੜੇ ਕਾਲਜਸ ਵੀ ਹੈਗੇ ਨਾ, ਉਹ ਵੀ ਆਪਣੇ ਤੇ ਵਰਕਆਊਟ ਕਰਨਗੇ, ਕੋਰਸਸ ਤੇ ਕੰਮ ਕਰਨਗੇ। ਸੋ ਇਹ ਤੁਹਾਡੇ ਕੋਲ ਹਜੇ ਵੀ ਮੈਂ ਤਾਂ ਕਹੂੰਗਾ ਕੁਝ ਮੁੱਕਿਆ ਨਹੀਂ। ਸੋ ਤੁਸੀਂ ਨੈਕਸਟ ਨੈਕਸਟ ਕਰਕੇ ਆਪ ਜਿਹੜੇ ਕੋਰਸਸ ਦੀ ਜਿਹੜੀ ਕਿ ਲਿਸਟ ਨੂੰ ਤੁਸੀਂ ਜਿਹੜੇ ਕੀ ਆ ਜ਼ਰੂਰ ਦੇਖ ਸਕਦੇ ਆ। ਸੋ ਇੱਕ ਮੈਂ ਤੁਹਾਨੂੰ ਲਾਸਟ ਵਿੱਚ ਦਿਖਾਉਣਾ ਚਾਹੂੰਗਾ। ਸੋ ਤੁਸੀਂ ਆਪ ਦੇਖੋ ਬੇਟਾ, ਟਰਾਂਸਪੋਰਟ ਆ, logistic material supply chain management ਕਿੰਨਾ ਫੇਵਰਟ ਕੋਰਸ ਹੈਗਾ ਨਾ ਦੇਖੋ ਬੱਚਿਆਂ ਦਾ, ਕਿੰਨਾ ਉੱਤੇ ਬੱਚਿਆਂ ਨੇ ਸਪਲਾਈ ਚੇਨ ਮੈਨੇਜਮੈਂਟ ਡਿਪਲੋਮੇ ਕੀਤੇ। ਸੋ ਅੱਜ ਵੀ ਹੈਗੇ ਆ, ਸੋ ਬੰਦ ਕੁਝ ਵੀ ਨਹੀਂ ਹੈਗਾ। ਬਟ ਬੇਸਿਕਲੀ ਹੁਣ ਤੁਹਾਡਾ ਜਿਹੜਾ ਕੰਟੈਂਟ ਹੈਗਾ, ਸੋ ਇਹ ਜਿਹੜੀ ਹੁਣ ਟੈਨਸ਼ਨ ਮੇਨ ਹੈਗੀ ਆ, ਕਾਲਜਸ ਨੇ ਵੀ ਲੈ ਲੈਣੀ ਆ। ਸੋ ਕਾਲਜਸ ਨੇ ਇਹ ਜਿਹੜੀਆਂ ਕੀ ਚੀਜ਼ਾਂ ਆਪਣੇ ਕੋਰਸਸ 'ਚ ਨਵੇਂ ਨੇ ਐਡ ਕਰ ਲੈਣੀਆਂ। ਸੋ ਪੁਰਾਣਾ ਬੱਚਾ ਤਾਂ ਬੇਫਿਕਰ ਹੋ ਜੇ ਜਿਹਦਾ ਜਿਹੜੇ ਫਾਈਲ ਲਾਤੀ ਆ। ਸੋ ਨਵਾਂ ਬੱਚਾ ਡੈਫੀਨਿਟਲੀ ਉਹਨੂੰ ਮੈਂ ਕਹੂੰਗਾ ਉਹ ਇੱਕ ਤਜਰਬੇਕਾਰ ਸਲਾਹਕਾਰ, ਤਜਰਬੇਕਾਰ ਕੰਪਨੀ ਕੋਲ ਜਾਓ। ਮੈਂ ਆਪਣੇ ਤੇ ਲੈ ਕੇ ਗੱਲ ਕਰਨੀ ਪਸੰਦ ਕਰੂੰਗਾ ਬੇਟਾ, ਸਾਡੇ ਕੋਲ ਵੀ ਜੇ ਆਓ ਨਾ, ਪੂਰੀ ਠੋਕ ਵਜਾ ਕੇ ਆਪਣੇ ਸਵਾਲਾਂ ਦੀ ਲਿਸਟ ਲੈ ਕੇ ਆਓ, ਪਰਸਨਲੀ ਮਿਲ ਕੇ ਜਾਓ, ਤਾਂ ਕਰਕੇ ਕਿ ਤੁਹਾਨੂੰ ਅੱਗੇ ਆਉਣ ਵਾਲਾ ਬਿਲਕੁਲ ਵੀ ਤੁਹਾਡੇ ਕੋਈ ਵੀ ਡਾਊਟ ਨਾ ਰਹਿ ਜੇ। ਕਿਉਂਕਿ ਜਿਹੜਾ ਇਹ ਹੁਣ ਸਮਾਂ ਚੱਲਣ ਦਿਆ ਨਾ, ਇਹ ਸਮਾਂ ਜਿਹੜਾ ਹੈਗਾ ਵਾ ਬਹੁਤ ਸੋਚ ਸਮਝ ਕੇ ਵਿਚਾਰ ਕਰਨ ਵਾਲਾ, ਡੇਲੀ ਬੇਸਿਸ ਤੇ ਆਪਣੇ ਆਪ ਨੂੰ ਅਪਡੇਟ ਰੱਖਣ ਵਾਲਾ ਵਾ, ਨਾ ਕਿ ਕੋਈ ਐਡ ਦੇਖ ਕੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਰੀਚ ਕਰਾ ਦਿਆਂਗੇ, ਆਹ ਕਰਾ ਦਾਂਗੇ, ਆਹ ਵਾਲੀ ਕੋਈ ਲਿਸਟ ਤੇ ਕੋਈ ਉੱਤੇ ਆਫਰ ਆਫ ਲੱਗਦੀ ਹੈ ਜਾਂ ਕੋਈ ਤੁਹਾਨੂੰ ਫੈਸਿਲਿਟੀ ਦਿੰਦਾ, ਉਹ ਚੀਜ਼ਾਂ ਤੋਂ ਸਾਰਿਆਂ ਤੋਂ ਬੜਾ ਇੱਕ ਸੈਕਿੰਡ ਪਲੀਜ਼।
ਸੋ ਉਹ ਚੀਜ਼ਾਂ ਦਾ ਜਿਹੜਾ ਕੀ ਆ ਤੁਹਾਨੂੰ ਜਿਹੜਾ ਕੀ ਆ ਕਿਨਾਰਾ ਹੁਣ ਉੱਤੇ ਕਰਨਾ ਪੈਣਾ। ਬਾਕੀ ਉਮੀਦ ਕਰਦਾ ਵਾਂ ਇਹ ਵਾਲੇ ਅਪਡੇਟ ਨੂੰ ਵੀ ਮੈਂ ਪੋਜ਼ਿਟਿਵ ਦੇਖ ਰਿਹਾ। ਪੋਜ਼ਿਟਿਵ ਦੇਖਣ ਦੇ ਪਿੱਛੇ ਇੱਕ ਮੇਰਾ ਪਰਸਨਲ ਜਿਹੜਾ ਕੀ ਆ ਨਜ਼ਰੀਆ ਹੈਗਾ, ਉਹ Clarity ਦੇਤੀ ਨਾ। ਹੁਣ ਮੈਨੂੰ ਪਤਾ ਨਾ ਮੈਂ ਕਰਨਾ ਕੀ ਆ, ਹੁਣ ਮੈਨੂੰ ਪਤਾ ਨਾ ਮੇਰਾ ਰਾਸਤਾ ਇਹ ਆ, ਮੈਂ ਇਸ ਰਾਸਤੇ ਤੇ ਚੱਲਣਾ ਕਿੱਦਾਂ ਹੈਗਾ ਵਾ। ਸੋ ਸਾਰੀਆਂ ਕਲੈਰਿਟੀਆਂ ਮੈਨੂੰ ਜੇ ਮਿਲ ਗਈਆਂ, ਹੁਣ ਮੈਨੂੰ ਪਤਾ ਹੋਵੇ ਕਿ ਮੈਂ ਕਿਤੇ ਕਰਨਾ ਕਿੱਦਾਂ। ਐਗਜ਼ਾਮਪਲ ਮੈਂ ਅੱਗੇ ਇੱਕ ਦਿੰਦਾ ਹੁੰਦਾ ਕਿ ਜੇ ਸਾਨੂੰ ਪਤਾ ਵਾ ਕਿ ਜੇ ਅਸੀਂ ਕਿਤੇ ਘੁੰਮਣ ਚੱਲੇ ਆ, ਉੱਥੇ ਵੈਦਰ ਕਿੱਦਾਂ ਦਾ, ਆਪਾਂ ਦੇਖਦੇ ਨਾ ਪੂਰੀ ਤਿਆਰੀ ਕਰਕੇ ਜਾਂਦੇ ਆ। ਸੋ ਹੁਣ ਤੁਹਾਡਾ ਬੱਚਾ ਤਿਆਰੀ ਕਰਕੇ ਜਾਏਗਾ। ਜੇ ਪਤਾ ਕਿ ਅੱਗੇ ਚੱਲਣਾ ਕਿ ਸਿਆਲ ਆ, ਠੰਡ ਆ, ਤਾਂ ਆਪਾਂ ਜੇ ਘਰੋਂ ਹੀ ਪੂਰੀ ਤਿਆਰੀ ਕਰਕੇ ਸਿਆਲਾਂ ਵਾਲੇ ਕੱਪੜੇ ਲੈ ਕੇ ਚੱਲੀਏ, ਆਪਾਂ ਬਿਲਕੁਲ ਤੇ ਪਰੇਸ਼ਾਨ ਨਹੀਂ ਹੁੰਦੇ। ਸੋ ਇਹ ਚੀਜ਼ ਉਹ ਹੈਗੀ ਆ ਕਿ ਜਿਹੜੀ ਤੁਹਾਡੀ ਇਨੀਸ਼ੀਅਲ ਸਟੇਜ ਤੇ ਤਿਆਰੀ, ਕਰੀਅਰ ਕਾਉਂਸਲਿੰਗ ਅਸੀਂ ਬੜਾ ਵਰਡ ਯੂਜ਼ ਕਰਦੇ ਹੁੰਦੇ ਸੀ, ਐਮਬੈਸੀ ਨੇ ਦਿੱਤੀ ਆ। ਐਮਬੈਸੀ ਆਪ ਕਹਿੰਦੀ ਆ ਭਰਾ ਇੱਥੇ ਆਓ ਤਾਂ ਕਿ ਤੁਹਾਨੂੰ ਇੱਥੇ ਆ ਕੇ ਖਰਾਬ ਨਾ ਹੋਣਾ ਪਵੇ, ਤਾਂ ਕਿ ਤੁਹਾਨੂੰ ਆ ਕੇ ਸੋਸ਼ਲ ਮੀਡੀਆ ਤੇ ਕਿਸੇ ਦੇ ਮੂਹਰੇ ਆਵਾਜ਼ ਚੱਕਣ ਦੀ ਤੁਹਾਨੂੰ ਨੌਬਤ ਨਾ ਪਵੇ। ਤੁਸੀਂ ਆਰਾਮ ਨਾਲ ਵਧੀਆ ਤਰੀਕੇ ਨਾਲ ਪੜ੍ਹੋ, ਵਧੀਆ ਨੰਬਰ ਲਓ, ਆਪਣੀ ਪੜ੍ਹਾਈ ਦੇ ਵਿੱਚ ਕੰਮ ਕਰੋ, ਵਰਕ ਪਰਮਿਟ ਲਓ, ਸਿੱਧੀਆਂ ਪੀਆਰ ਲਓ। ਸੋ ਇਹ ਅੱਜ ਵੀ ਕੈਨੇਡਾ ਉਹਨਾਂ ਬੱਚਿਆਂ ਵਾਸਤੇ ਜਿਹੜਾ ਕਿ ਖੁੱਲ੍ਹਾ ਹੋਇਆ ਵਾ ਜਿਨ੍ਹਾਂ ਬੱਚਿਆਂ ਨੇ ਜਿਹੜਾ ਕਿ ਪੜ੍ਹਨਾ, ਜਿਹੜੇ ਬੱਚੇ ਉੱਥੇ ਪੜ੍ਹੇ ਵੀ ਆ ਨਾ ਜੈਨੂਅਨ, ਜਿਹੜੇ ਬੱਚੇ ਨੇ ਸਹੀ ਆਪਣੀ ਫੀਲਡ 'ਚ ਕੰਮ ਵੀ ਕੀਤੇ, ਇੱਕ ਵੀ ਬੱਚਾ ਨਹੀਂ ਫਸਦਾ। ਸੋ ਇਸ ਚੀਜ਼ ਨੂੰ ਬੇਫਿਕਰ ਹੋ ਜਾਓ, ਖਾਸ ਤੌਰ ਤੇ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਹੈਗੇ ਆ। ਤੇ ਮੈਂ ਉਮੀਦ ਕਰਦਾ ਇਹ ਜਿਹੜਾ ਅਪਡੇਟ ਹੈਗਾ ਤੁਹਾਡੇ ਸਾਰੇ ਡਾਊਟ ਹੀ ਦੂਰ ਕਲੀਅਰ ਕਰੇਗਾ ਤੇ ਤੁਹਾਨੂੰ ਜਿੰਨੀ ਨੈਗੇਟਿਵਿਟੀ ਮਾਰਕੀਟ ਦੇ ਵਿੱਚ, ਤਾਂ ਮੈਨੂੰ ਲੱਗਦਾ ਕਿ ਅੱਜ ਜਿੱਦਾਂ ਅੱਜ ਅਪਡੇਟ ਆਇਆ, ਮਾਰਕੀਟ 'ਚ ਵਾਧੂ ਵੀਡੀਓ ਚੱਲ ਜਾਣੀ ਆ। ਸੋ ਵਿਊਜ਼ ਦੇ ਚੱਕਰ ਤੋਂ ਜਿੰਨਾ ਹੋ ਸਕੇ, ਕਿਉਂਕਿ ਇੱਕ ਚੀਜ਼ ਨੂੰ ਸਮਝ ਲਓ, ਸੋਸ਼ਲ ਮੀਡੀਆ ਤੇ ਵਿਊਜ਼ ਦੇ ਪੈਸੇ ਮਿਲਦੇ ਆ, ਠੀਕ ਆ। ਵਿਊਜ਼ ਦਾ ਚੱਕਰ ਜਿਹੜਾ ਹੈਗਾ ਤੇ ਜਿਹੜਾ ਉਹ ਵਿਊਜ਼ ਦਾ ਨਾ ਉਹ ਤਾਂ ਹੀ ਮਿਲਨੇ ਆ ਜੇ ਉਹ ਗਰਮ ਮਸਾਲਾ ਨੈਗੇਟਿਵਿਟੀ ਦੀ ਜੇ ਖਬਰ ਹੋਊਗੀ, ਠੀਕ ਆ। ਜੇ ਕੋਈ ਬੰਦਾ ਤੁਹਾਨੂੰ ਰਾਹ ਪਾਉਣ ਦੀ ਗੱਲ ਕਰਦਾ, ਪੋਜ਼ਿਟਿਵਿਟੀ ਦੀ ਗੱਲ ਕਰਦਾ, ਸੋ ਉਹਦੇ ਤੇ ਡੈਫੀਨੇਟਲੀ ਵਿਊਜ਼ ਘੱਟ ਹੀ ਹੋਣੇ ਆ। ਸੋ ਤੁਸੀਂ ਆਪ ਸਿਆਣੇ ਹੈਗੇ ਆ, ਸੋਚ ਸਮਝ ਕੇ ਫੈਸਲਾ ਲਓ। ਤੇ ਇਸ ਵੇਲੇ ਬਿਲਕੁਲ ਇਹ ਵੀ ਸੱਚਾਈ ਹੈ ਕਿ ਜਿਹੜੇ ਇੰਡੀਆ 'ਚ ਇਸ ਵੇਲੇ ਬੱਚੇ ਡਰ ਰਹੇ ਆ, ਤੇ ਡਰਨਾ ਜਾਇਜ਼ ਵੀ ਸੀਗਾ। ਸੋ ਮੈਂ ਉਹ ਚੀਜ਼ ਨੂੰ ਗਲਤ ਨਹੀਂ ਕਹਿੰਦਾ, ਡਰਨਾ ਜਾਇਜ਼ ਵੀ ਸੀਗਾ। ਡਰਨਾ ਜਾਇਜ਼ ਇਸ ਵਾਸਤੇ ਸੀਗਾ ਕਿਉਂਕਿ ਸਾਰੀ ਉਮਰ ਦੀ ਕਮਾਈ ਲੱਗਦੀ ਆ ਆਪਣਾ ਧੀ ਪੁੱਤ ਭੇਜਣ ਨੂੰ। ਸੋ ਜਿਹੜਾ ਕਿ ਪੱਚੀ ਕਿ ਵੀਹ ਪੱਚੀ ਲੱਖ ਰੁਪਏ ਜੋ ਅੱਜ ਦੀ ਡੇਟ ਪੱਚੀ ਲੱਖ ਰੁਪਏ ਲੱਗ ਜਾਂਦਾ, ਸਾਰੀ ਸਾਰੀ ਉਮਰ ਦੀ ਕਮਾਈ ਮਾਪਿਆਂ ਦੀ ਲੱਗਦੀ ਆ। ਸੋ ਜੇ ਉਹ ਕਿਤੇ ਸਹੀ ਜਗ੍ਹਾ ਇਨਵੈਸਟਮੈਂਟ ਨਾ ਹੋਵੇ, ਕਿਤੇ ਨਾ ਕਿਤੇ ਡਰ ਤਾਂ ਰਹਿੰਦਾ ਹੀ ਆ ਨਾ। ਤੇ ਬਾਕੀ ਕੈਨੇਡਾ ਦੀ ਹਿਸਟਰੀ ਆ, ਕੋਈ ਬੱਚਾ ਅਜੇ ਤੱਕ ਵਾਪਸ ਨਹੀਂ ਆਇਆ, ਸਾਰੇ ਸੈਟਲ ਹੀ ਹੋਏ ਆ। ਇਸ ਵੇਲੇ ਕੈਨੇਡਾ ਦੀਆਂ ਆਪਣੀਆਂ ਗਲਤੀਆਂ ਸੀਗੀਆਂ ਜਿਹੜੀਆਂ ਉਹਨਾਂ ਨੇ, ਮੈਂ ਕਹੂੰਗਾ ਆਇਲਸ ਓਵਰਆਲ ਸਿਕਸ ਕੀਤਾ ਜਦੋਂ ਤੋਂ, ਇਹ ਉਸ ਤੋਂ ਬਾਅਦ ਤੇ ਜਦੋਂ ਤੋਂ ਉਹਨੇ ਫ੍ਰੀ ਦਾ ਮੈਂ ਤਾਂ ਕਹੂੰਗਾ ਹੰਡਰਡ ਪਰਸੈਂਟ ਵੀਜ਼ਾ ਦਿੱਤਾ, ਇਹ ਉਦੋਂ ਤੋਂ ਔਖ ਆ ਰਹੀ ਆ। ਨਹੀਂ ਤਾਂ ਪਹਿਲੋਂ ਦਿਖਾਓ ਤਾਂ ਕਿੰਨੀ ਕੁ ਔਖ ਆਈ, ਪਹਿਲੋਂ ਦਿਖਾਓ ਤਾਂ ਕਿਹੜਾ ਬੱਚਾ ਉਹਦੇ ਜਿਹੜਾ ਕਿ ਸੈਟਲ ਨਹੀਂ ਹੋ ਪਾਇਆ, ਸਾਰੇ ਹੋਏ ਆ। ਤੇ ਆਉਣ ਵਾਲੇ ਸਮੇਂ 'ਚ ਹੁਣ ਸਾਰੇ ਹੋਰ ਵਧੀਆ ਹੋ ਜਾਣੇ ਆ, ਕਿਉਂਕਿ ਹੁਣ ਤੁਹਾਡਾ ਕੈਨੇਡਾ ਦੀ ਐਮਬੈਸੀ ਨੇ ਸਖਤੀ ਵੀ ਆ, ਵੈਰੀਫਿਕੇਸ਼ਨਾਂ ਵੀ ਕਰ ਰਹੀ ਆ। ਸੋ ਕੈਨੇਡਾ ਦੀ ਐਮਬੈਸੀ ਨੇ ਪਾਥ ਬਣਾਤਾ, ਤੁਹਾਨੂੰ ਰਾਸਤਾ ਦੇਤਾ ਕਿ ਭਰਾ ਇਸ ਰਾਸਤੇ ਤੇ ਚੱਲ ਤਾਂ ਤੂੰ ਮੇਰੇ ਨਾਲ ਜਿਹੜਾ ਹਮਸਫਰ ਬਣੇਗਾ, ਮੇਰੇ ਅੰਦਰ ਕੈਨੇਡਾ ਦੇ ਵਿੱਚ ਤੂੰ ਰਹੇਗਾ, ਨਹੀਂ ਤਾਂ ਫਿਰ ਤੂੰ ਆਪਣੇ ਰਾਸਤੇ ਮੈਂ ਆਪਣੇ ਰਾਸਤੇ। ਸੋ ਇਸ ਵੇਲੇ ਸ਼ਾਰਟਕਟ ਉਹ ਜਿਹੜਾ ਮੈਂ ਤਾਂ ਕਹੂੰਗਾ ਚੋਰ ਮੋਰੀਆਂ ਜਿਹੜੀਆਂ ਸਭ ਆਲ ਫਿਨਿਸ਼, ਸਭ ਬੰਦ ਹੋ ਚੁੱਕਾ। ਤੇ ਬਾਕੀ ਜੈਨੂਅਨ ਸਟੂਡੈਂਟਸ ਵਾਸਤੇ ਗੁੱਡ ਨਿਊਜ਼ ਹੈਗੀ ਆ। ਬਾਅਦ ਚੋਂ ਜੇ ਆਈਲੈਟਸ ਕਰਨੀ ਵੀ ਪੈਂਦੀ ਆ, ਮੈਨੂੰ ਲੱਗਦਾ ਜਿਹੜੇ ਕਈ ਨੂੰ ਵੀ ਡਰ ਆ, ਜੇ ਪੰਜ ਬੈਂਡ ਨਹੀਂ ਮੈਂ ਲੈ ਪਾਉਂਦਾ, ਜ਼ਿਆਦਾਤਰ ਕਾਲਜਸ ਦੇ ਬੱਚੇ ਆ, ਤਾਂ ਤੁਹਾਨੂੰ ਕਿਤੇ ਨਾ ਕਿਤੇ ਆਪਾਂ ਕੈਨੇਡਾ ਮਤਲਬ ਕਿ ਉਹ ਸਾਫ਼ ਕਹਿੰਦਾ ਜੇ ਤੂੰ ਪੰਜ ਬੈਂਡ ਨਹੀਂ ਲੈ ਪਾਉਂਦਾ ਨਾ ਤਾਂ ਤੂੰ ਬੇਟਾ ਇੱਥੇ ਡਿਜ਼ਰਵ ਨਹੀਂ ਕਰਦਾ ਮੇਰੇ ਤੋਂ ਰਹਿਣਾ। ਸੋ ਪੰਜ ਬੈਂਡ is nothing, ਠੀਕ ਆ, ਫਾਈਵ ਈਚ ਲੈਣੇ। ਸੋ ਉਮੀਦ ਕਰਦਾ ਵਾਂ ਜਿਹੜੇ ਬੱਚੇ ਪਹਿਲੋਂ ਵੀ ਲੈ ਕੇ ਉਹਨੇ ਬਾਅਦ ਚੋਂ ਵੀ ਲੈ ਹੀ ਲੈਣੇ ਆ। ਸੋ ਇਸ ਅਪਡੇਟ ਨੂੰ ਪੋਜ਼ਿਟਿਵ ਦੇਖੋ, ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਸੇਜ ਜ਼ਰੂਰ ਸ਼ੇਅਰ ਕਰਦੇ ਹਾਂ ਤੇ ਜ਼ਰੂਰ ਤਸੱਲੀ ਨਾਲ ਆਪ ਬੈਠ ਕੇ ਕੱਲੀ ਕੱਲੀ ਲਾਈਨ ਬਰੀਕੀ ਨਾਲ ਪੜ੍ਹ ਕੇ, ਫਿਰ ਵੀ ਕੋਈ ਡਾਊਟ ਹੈਗਾ ਆਫਿਸ ਆ ਕੇ ਮਿਲ ਕੇ ਜਾਂ ਸਾਨੂੰ WhatsApp number ਤੇ ਜਾਂ ਇਸ ਵੀਡੀਓ ਦੇ ਕਮੈਂਟ ਬਾਕਸ ਤੇ ਤੁਸੀਂ ਸਾਨੂੰ ਦੱਸ ਸਕਦੇ ਆ। ਪਿਨੈਕਲ ਐਜੂਕੇਸ਼ਨ ਦੇ ਇੰਸਟਾਗ੍ਰਾਮ ਤੀਰਥ ਸਿੰਘ ਦੀ ਆਈਡੀ ਆ, ਪਰਸਨਲ ਮੇਰੀ ਆ, ਜਿਹਦੇ ਆਪ ਜਵਾਬ ਦਿੰਦਾ ਬੱਚਿਆਂ ਨੂੰ। ਥੋੜਾ ਲੇਟ ਜ਼ਰੂਰ ਹੁੰਦਾ, ਜਵਾਬ ਆਪ ਦਿੰਦਾ ਕਿਉਂਕਿ ਪੂਰਾ ਕੰਟਰੋਲ ਉਹਦਾ ਮੇਰੇ ਹੱਥ ਆ। ਤੇ ਉੱਥੇ ਵੀ ਤੁਸੀਂ ਜਿਹੜੇ ਆਪਣੇ ਸਾਰੇ ਸਵਾਲ ਸਾਡੇ ਤੋਂ ਜਿਹੜੇ ਕੀ ਆ ਜ਼ਰੂਰ ਪੁੱਛ ਸਕਦੇ ਹੋ। ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਰਹੋ। ਆਉਣ ਵਾਲਾ ਸਮਾਂ ਤੁਹਾਡਾ ਤੁਹਾਡੇ ਬੱਚੇ ਲਈ ਬਹੁਤ ਵਧੀਆ ਹੋਊ। ਸਤਿ ਸ਼੍ਰੀ ਅਕਾਲ।